ਆਂਧੀਆਂ ਜਿੰਗਰਾ ਦਾ ਨਿਹੰਗ ਸਿੰਘ ਸਾਡੀਆਂ ਦੂਰੀਆਂ ਲਾਪੀਆਂ ਦੋਸਤਾਂ ਦਾ ਬਾਪੂ ਜੀ ਖੜੇ ਨੇ ਲਬਦੀਪ ਖੜਾ ਜਿੰਨੇ ਵੀ ਤੁਸੀਂ ਬਾਈ ਚੱਲ ਕੇ ਆਏ ਹੋ ਸਾਡਾ ਬਹੁਤ ਬਹੁਤ ਤਨਮਾਦ ਆ ਕਿ ਤੁਸੀਂ ਅੱਜ ਇਹ ਲਗਾਤਾਰ ਪਿਛਲੇ 40 ਸਾਲ ਤੋਂ ਜਹਿਰ ਪਾ ਕੇ ਸਾਡੇ ਦਰਿਆਵਾਂ ਦੇ ਵਿੱਚ ਸਾਡਾ ਸਾਰਾ ਬਕਣੀ ਮਾਲਵਾ ਦੇ ਇੱਕ ਰਾਸਤਾਂ ਤੱਕ ਦੇ ਲੋਕਾਂ ਦੇ ਰਾਸ਼ਟਾਂ ਦੇ ਲੋਕਾਂ ਨੂੰ ਧੰਨਵਾਦ ਹੈ ਅੱਜ ਉਹ ਵੀ ਸ਼ਰਤ ਪੂਰਤੀ ਆਗਰ ਨਹੀਂ ਇੱਥੇ ਇਹ ਬਾਈ ਇਹੋ ਪੂਰੇ ਦੇਸ਼ ਗਏ ਆਏ ਵਸਤੋਂ ਲਈ ਆਇਆ ਇਹਨਾਂ ਨੇ ਬਹੁਤ ਧੱਕਾ ਤੇ ਜ਼ਬਰਦਸਤੀ ਕੀਤੀ ਉਹਨਾਂ ਨੂੰ ਕੀਤੀ ਬਹੁਤ ਤੰਗਾਇਆ ਆਪਣੇ ਘਰਾਂ ਦੇ ਵਿੱਚ ਆ ਇਹਨਾਂ ਨੇ ਘੇਰੇ ਲਗਵਾਣ ਕੀਤੇ ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ ਰਸਤਾ ਘੇਰਿਆ ਮਰੇ ਕਰਨਾ ਬਾਈ ਅੱਡੀ ਚੋਟੀ ਦਾ ਬੰਦੇ ਆ ਲੈ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਅੱਗੇ ਪਹੁੰਚ ਨਾ ਦਿੱਤਾ ਜਾਵੇ ਪਰ ਕਿਸੇ ਹੋਂਦੇ ਹੁੰਦਾ ਹੋਵੇ ਇਹ rai ਦੀ ਸ਼ੁਰੂਆਤ ਹੈ ਆਪਾਂ ਇਹ ਜੱਟ ਵਾਲੇ ਇੱਕ ਕਾਪੜਾ ਪੱਟਿਆ ਹਲੇ ਜੋ 40 ਸਾਲ ਤੋਂ ਲਗਾਤਾਰ ਬਿਜੜਾ ਕੈਮੀਕਲ ਪੀ ਰਹੇ ਆ ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਹੈ ਕਦਮ ਚੱਕਿਆ ਜ਼ਰਾਈ ਹਲੇ ਆਪਾਂ ਜਿੰਨੀ ਬਹੁਤ ਜ਼ਰੂਰੀ ਆ ਤੇ ਹਲੇ ਪ੍ਰਾਪਤ ਮੰਜ਼ਿਲ ਨੇੜੇ ਨਹੀਂ ਹੈਗੀ ਨੇੜੇ ਵੀ ਹੈ ਕਤਮਾ ਚਲੀ ਆ ਪਰ ਆਪਾਂ ਜੇਲਾ ਸੋਚ ਕੇ ਤੋਂ ਟਿਕਣੀ ਇਹ ਆਪਣਾ ਸਤਲਿਆ ਮੋਰਚਾ ਹਲੇ ਮੋਰਚਾ ਨਹੀਂ ਜਿੱਤਿਆ ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ ਜਿਵੇਂ ਮੈਨੂੰ ਗੱਲ ਹੋਈ ਵਰੀ ਉਹ ਕਹਿੰਦੇ ਵੀ ਇਹਦਾ ਜਿਹੜਾ ਮਹਾਦਰ ਗਿਆਲਾ ਮਹਾਦਰ ਗਿਆਲਾ ਜਿਹੜਾ ਪਾਣੀ ਦਾ ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ ਕੈਮੀਕਲ ਦਾ ਉਹ ਇਹਨਾਂ ਕਿ ਦੋ ਦਿਨਾਂ ਦੇ ਵਿੱਚ ਈਸੀ ਏਡੀਸੀ ਜੇ ਅਸੀਂ ਦੋ ਦਿਨਾਂ ਦੇ ਵਿੱਚੋਂ ਬਾਹਰ ਕੱਢਿਆ ਜਾਣਾ ਸਾਰਾ ਗੈਰ ਹੰਦਕ ਕਰ ਦੇਣਾ ਜਿਹੜਾ 9 ਕਰੋੜ ਦੀ ਜਿਹੜਾ ਆਪਣਾ ਤਾਇਕੁਰੋਂ ਵਾਲਾ ਜੇਲ੍ਹ ਦੇ ਕੋਲੋਂ ਪਈਦਾ ਗੈਰ ਆ ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਇੱਕ ਹਫ਼ਤੇ ਦੇ ਵਿੱਚ ਨੂੰ ਬੰਦ ਕਰਨਾ ਵੀ ਕੋਈ ਅਸੀਂ ਜਿਹੜੀ ਨਾ ਕਾਨੂੰਨੀ ਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ ਕੋਈ ਨਾ ਉਹ ਜਿਹੜਾ ਵੀ ਸ਼ੁਰੂ ਆ ਜਾ ਜਿਹੜੇ ਕੰਨ ਨਹੀਂ ਲਿਝਾਣੇ ਵੀ ਪਹੁੰਚਣਦੇ ਨੇ ਜਿਹੜੇ ਕੰਨ ਜਿਹੜੇ ਖੂਦ ਤੋਂ ਬੰਦੇ ਨੇ ਅੱਜ ਖੂਦ ਪੌੜਾ ਲੈ ਨੇ ਬਹੁਤ ਲੋਕ ਚਿਤ ਲੱਗਦੇ ਰਹਿਆ ਬਹੁਤ ਸਮੇਂ ਦਾ ਬਾਅਦ ਜਿਹੜੇ ਲੋਕਚਾ ਲਾਇਆ ਪਰ ਕਿਸੇ ਵੀ ਲੋਕਚੇ ਨੇ ਇੱਕ ਗ੍ਰੂਨ ਘਹਿ ਦੀ ਸਾਡੇ ਸਾਥ ਲੋਕ ਚ ਪੈਣ ਤੋਂ ਲੋਕ ਨਹੀਂ ਸਕੇ ਔਰ ਤੁਹਾਡੀ ਸਭ ਵੱਡੀ ਜਨਤਾ ਕੱਢ ਤੋਂ 1.5 ਕਰੋੜ ਲੀਟਰ ਜਹਰ ਔਰ ਦੋਸਰਾਂ ਨੂੰ ਬੰਦ ਕਰਾ ਦੇ ਤੁਹਾਡੀ ਜਿੱਤ ਆ ਮੈਂ ਪਹਿਲੇ ਕਿਹਾ ਹਮਰਾ ਜਮ ਕੀ ਰਹੇ ਭਾਈ ਇੱਕ ਇੱਕ ਮੈਂ ਸੁਣ ਲਿਆ ਕੱਲ ਸੁਣ ਲਿਆ ਵੀ ਆ ਪਰ ਦੁਖੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ ਬੰਦੇ ਪਰਲੇ ਦਰਉਂਦੀਆਂ ਠਾਣਾਂ ਚ ਬੰਨ੍ਹ ਕਰ ਤੇ ਘਰਾਣੇ ਕਰਦੇ ਉਹਦੇ ਪੁਲਸ ਦੇ ਨਾਲ ਪਹਿਨਾ ਲਾ ਕੇ ਉਹਨਾਂ ਦੀ ਸਟੇਜ ਲਵਾਈ ਉਹਨਾਂ ਨੂੰ ਫਤ ਕੀਤਾ ਉਹਨਾਂ ਦੇ ਲੰਬਿਤ ਲਾਏ ਉਹਨਾਂ ਨੇ ਪੂਰਾ ਜੋ ਖੁੱਲ੍ਹ ਸੀਗਾ ਉਹਨੇ ਬੋਲਿਆ ਇੱਥੋਂ ਸੋ ਸਰਕਾਰੀ ਕਹਿ ਰਹੇ ਆ ਕਿ ਜੇ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰਸਾ ਕੋਈ ਵੀ ਕਰ ਸਕਦਾ ਜੇ ਮਨੋਰਥ ਸ਼ਾਂਤਮਈ ਹੋ ਕੇ ਆਪ ਵੀ ਪੁਰਨਵਾਲੇ ਨੇ ਵੀ ਅਸੀਂ ਆਪਣੀ ਗੱਲ ਰੱਖਣਾ ਆਏ ਸੀ ਮੈਂ ਆਪਾਂ ਹੀ ਖੜੀ ਆ ਸਾਰੇ ਅਸਲ ਵੀ ਕਹਦੇ ਆ ਸਾਰੀ ਪੁਛ ਨਹੀਂ ਆ ਤੁਸੀਂ ਆਪਣੇ ਜਬੀਰ ਤੋਂ ਤਵਾ ਫਿਰਾਂ ਤੋਂ ਜਨੀਤ ਵੀ ਆਪਣੇ ਦਿਲ ਦੀ ਆਪਣੇ ਬੱਚਿਆਂ ਦੇ ਲੋੜੇ ਘਰੇ ਜਾ ਕੇ ਨਾ ਉਹਨਾਂ ਸੱਤਾਂ ਭਾਗੇ ਕਾਪਰੇ ਅਮਰੇ ਘਰ ਤੋਂ ਤੁਛੋ ਕਿ ਇਹ ਲਈ ਗਾਤ ਤੱਕ ਸਹੀ ਹੈ ਮੁੱਢਾ ਸਰੀ ਨੇ ਕਾਹੇ ਤੁਸੀਂ ਪਿੰਡ ਲਈ ਇਹ 13 ਛੋਟੇ ਵੀ ਕਲਾਜ ਆ ਗਈਆਂ ਬੜੀ ਮੰਨੋ ਤੁਹਾਨੂੰ ਕਹਿੰਦੇ ਸੀ ਫਿਲਟਰ ਬਣਾ ਲੈ ਉਹ ਬੜੀ ਫੈਸਲਾਰਾ ਬੜੀ ਇਹਨਾਂ ਨਾਲ ਹੀ ਸਾਰੇ ਸਾਡੇ ਪਰਦੇ ਖੇਤਿਆਂ ਨਾਲੇ ਦੱਸਦੀ ਹੈ ਕਮੀ ਕਲ ਪਈ ਜਾਂਦਾ ਬੋਲ ਕਰਕੇ ਸਾਰੇ ਪੰਜਾਬ ਦੇ ਪਾਣੀ ਦੀ ਵਿਰੈਮੀਆਂ ਮਗਾ ਕੋਈ ਪਾਣੀ ਪੰਜਾਬ ਦੇ ਨੇ ਆਇਆ ਇਸੇ ਪਰ ਜ਼ੋਦਾਰੀ ਫਰਜ਼ ਬੰਦਾ ਮੈਂ ਜੁਨੇ ਗਈ ਪੁਲਸਾਂ ਨੇ ਕੱਲੀ ਆ ਲੁਹਿਆ ਦੇ ਲਈ ਹੋਰ ਕਿਹਦੇ ਤੋਂ ਆਏ ਹੋਣਿਆ ਆ ਸੈਂਕੜਿਆਂ ਹਜ਼ਾਰਾਂ ਦੀ ਗਿਰਤੀ ਵਾਲੀ ਪੁਲਸ ਲੱਗੀ ਸੀ ਸੋਣ ਦੇ ਬੇਨਤੀ ਕਰਦਾ ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖਾ ਪੱਲੀ ਪੁੱਤਦਾ ਜੇ 10 ਮਿੰਟ ਦੇ ਖੜ ਵੀ ਲੇ ਪਾਣੀ ਕੋਲੇ ਦਾ ਨਾਮ ਦਾ ਪਰਸਨ ਸਭ ਨਾਲ ਤੇ ਉਹ ਸਾਹ ਪਾਣੀ ਚਲੇ ਜਿਹੜੇ ਨਾਲ ਜਾਨ ਨੂੰ ਪਾ ਕੇ ਮਾਰਦਾ ਯਾਰ ਅਸੀਂ ਬਿਲਾਗਾਰ ਕੋਈ ਬੜੀ ਮਲਫੁਨਾਈ ਕਾਤੀਵੇ ਪਰ ਨਹੀਂ ਆ ਕਦੇ ਆਪਣੀ ਜ਼ਮੀਰ ਦੀ ਆਪਣੀ ਇਨਸਾਨੀਅਤ ਦੀ ਆਵਾਜ਼ ਵੀ ਸੁਣੀਦੀ ਹੁੰਦੀ ਆ ਸਰਕਾਰ ਕੇ ਇਹ ਬਹੁਤ ਦੁਖਦੀ ਗੱਲ ਆ ਸਰਕਾਰ ਨੇ ਕੋਈ ਕਸਮ ਨਹੀਂ ਛੱਡੀ ਉਹਨਾਂ ਨੂੰ ਗਰਾਫਰ ਸਾਕਿਆ ਦੇ ਕੇ ਡਰਾਫਰ ਦਾ ਮਾਹੌਲ ਵੀ ਬਣਾਇਆ ਉਹਨੂੰ ਕਹਾਣਾ ਬਣਾ ਕੇ ਪਰ ਉਹ ਢੇਰ ਦਾ ਮਾਹੌਲ ਵੀ ਬਣਾਇਆ ਇਹ ਇੰਨਾ ਬਹੁਤ ਸਾਰਾ ਕੁਝ ਹੋਇਆ ਬਣਾ ਲਓ ਹੋਰ ਧੰਨਵਾਦ ਸਭ ਦਾ ਸਾਰਿਆਂ ਦਾ ਜਿਉਂਦੇ ਬਹਾਦਰੋ ਸਪੈਸ਼ਲ ਮੈਂ ਆ ਬੰਦਾ ਆ ਵੀ ਸਵੇਰ ਬਾਈ ਜੀ ਫਰਗੂਰ ਗਾਣ ਦਾ ਆਤਾ ਬਾਈ ਰਾਗੇ ਦੀ ਕਹਿੰਦਾ ਹਾਂ ਇਹ ਬਾਈ ਬੰਬਈ ਛੱਡ ਕੇ ਆਇਆ ਇਹਨੂੰ 35 ਸਾਲ ਹੋ ਗਏ ਤੇ ਕਿਰਾਏ ਦੇ ਘਰ ਤੇ ਰੱਖਿਆ ਕਿਰਾਏ ਦੇ ਮੇਲੇ ਨਾ ਹੀ ਰੱਖਿਆ ਐਡਾ ਵਧੀਆ ਡਰੈਕਟਰਾ ਐਡਾ ਵਦਕ ਨਾ ਨਿਕਾਲਾਂ ਦੇਖਦਾ ਬਾਪੂ ਸਨਮਾਨ ਦਾ ਮੁੰਡਾ ਲੋਕੋ ਨੇ ਕੀ ਕਹਿੰਦੇ ਆ ਉਹ ਆਤਮਾਨ ਦਾ ਯਾਰ ਹੈ ਇਹ ਆ ਗੱਲ ਕਹਿੰਦੇ ਆ ਤੁਮੜੇ ਵੀ ਸੋਨਾ ਕਾਰ ਕਰਦਾ ਕਿਉਂਕਿ भई <laughs> ਕੀ ਕਰਦਾ ਹੁੰਦਾ ਹੁੰਦਾ ਫੜੇ ਮਾਰਦਾ ਹੁੰਦਾ ਭਾਈ ਹੈ ਕਿਵੇਂ ਨਹੀਂ ਮੋਢੇ ਘੇਰ ਲਿਆ ਭਾਈ ਪਿੰਡ ਦੀ ਮੈਨੂੰ ਪਤਾ ਕੀ ਲਾ ਨਾ ਸੰਗਤ ਦਾ ਹਾਵ ਚੋਰ ਕਰਕੇ ਬੈਠੇ ਆ ਬਾਈ ਸਪੋਰਟ ਵੀ ਜਾਣਦਾ ਪਤਾ ਗਿਆ ਕੋਈ ਸੇਵਾ ਨਹੀਂ ਕਰਦਾ দাদা ਕੋਈ ਸਦਾ ਨਹੀਂ ਕਰਦਾ ਕੋਈ ਸਦਾ ਕਿਹਨ ਲਾਗਾ ਕੋਲ ਨਹੀਂ ਬਈ 6 ਤਰੀਕ ਨੂੰ ਸਾਡੇ ਇਸਾਨਾਂ ਨੇ ਗਾਹ ਨੂੰ ਫਿਰ ਕਰਨਾ ਨੌਜਵਾਨਾਂ ਨੂੰ ਤੁਹਾਡੀ ਲੋੜ ਆ ਉੱਥੇ ਵੀ ਬਈ ਮੈਂ ਲਗਾਤਾਰ ਸੈਂਟਰ ਹਮਰੇ ਤੇ ਹਮਲਾ ਕਰਕੇ ਚਲਦਾ ਜਿਹਾਉਂਗਾ ਪਰ ਮੈਨੂੰ ਦੁੱਖ ਜੂਰ ਲੱਗਿਆ ਬਈ ਅੱਜ ਆਜੇ ਸੇ ਆਖਰ ਲੱਖਾਂ ਦਾ ਹੋਣਾ ਚਾਹੀਦਾ लॻी जहिड़ी भा बि आए

ਦੋਨਾਂ ਵਾਲੇ ਪਹਿਲਾਂ ਕਿਹਦਾ ਕਿਹਦਾ ਮਾਰਾ ਜੀ ਸਾਰੇ ਜਸਵੀਰ ਆਇਆ ਬਾਈ ਬਾਕੀ ਕਰਨ ਵਾਲਾ ਇਹ ਮਿਹਨਤ ਤੋਂ ਬੰਦੇ ਸੇ ਆਪਣਾ ਨਾਲ ਕਰਦਾ ਸੋ ਦੋੜ ਵਾਲਾ ਸੇਮਾ ਮਾਤਾ ਜਿੰਨੇ ਵੀ ਆਇਆ ਸਾਰੇ ਦਿੱਤਾ ਬਾਣੀ ਕਿਹਦਾ ਕਿਹਦਾ ਮੈਂ ਭਾਗ ਮਾਰੀ ਜਾਲ ਦਾ ਸਾਰਿਆਂ ਦਾ ਧੰਨਵਾਦ ਪੈਦਲੋਂ ਧੰਨਵਾਦ ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਇਓ ਜੇ ਅੰਕ ਕਰਦੇ ਆ ਉਹਦੇ ਗਾਲ ਤੇ ਘੱਟ ਤੇ ਜਾਇਆ ਕਰੇ ਏਡੀਸੀ ਕੋਖਾ ਦੇ ਇੱਕ ਦੋ ਨਾ ਫੱਟ ਕੇ ਦਾ ਬੰਦ ਹਫਤੇ ਬਾਅਦ ਜੂਰੀ ਸੱਤੇ ਦਾ ਦਰਵਾਜ਼ਾ ਖੁੱਲ੍ਹੇ ਬਾਸ ਇਸ ਦੂ ਬਾਤ ਛੱਡੋ ਜੇ ਤੂੰ ਵੀ ਮਾਰਾ ਤੂੰ ਸਾਡੇ ਜਿਹੜਾ ਸਾਡਾ ਧਾਰਨ ਤੇ ਇਤਿਹਾਸ ਤੇ ਉਸ ਤੇ ਸਭਾ ਸੱਤਵੇਂ ਜਿਹੜਾ ਵਿਸ਼ੇਸ਼ ਪੱਤਾਂ ਨੂੰ ਬੋਲੋ ਤੁਸੀਂ ਖੰਡੇ ਬਾਤ ਕਦੀ ਪੋਰਤ ਚਾਰ ਸੁਖਿਓ ਬਿਨੈ ਤੋਂ ਉਹ ਵੀ ਹਮੇਸ਼ਾ ਮੇਰੇ ਨਾਲ ਸਾਫ਼ ਕਰਨਾ ਇਹ ਮੇਰੇ ਤੇ ਰਿਹਾ ਹੋ ਚੇ ਲੱਗ ਗਿਆ ਆਪਾਂ ਡਰੈਮਾਂ ਤੋਂ ਪਾਉਂਦੇ ਧਰਤੀ ਇਹਦਾ ਪਾਦੇ ਪਾਣੀ ਇਹ ਕੈਮੀਕਲ ਥੋਰ ਕਰਕੇ ਪਾਈ ਜਾਂਦੇ ਆ ਉਹ ਵੀ ਰੋਕਣੀਆਂ ਬਾਈ ਬਾਈ ਕੋ ਚੱਕੀ ਆਂ ਜਿਹੜੀ ਮਾਰੀ ਵਾਲੋ ਤੋਂ ਹੀ ਹੋਊ ਸੁਣ ਲੋ ਹਾਂਜੀ ਭਾਣਾ ਮਾਰੀ ਵਾਲਾ ਜਿਹੜੀ ਖੇਸਰਾਸ ਲੋ ਵਿੱਚ ਆਪਾਂ ਆਉਣਾ ਆਪਾਂ ਜਾਮ ਤੇ ਜੋ ਕੰਮ ਰਹਿਣਾ ਜਾਤ ਤੋਂ ਸ਼ੁਰੂ ਬਈ ਜੇ ਬਾਦ ਨਾ ਸਿੱਧੂ ਵੀ ਆ ਬੰਦੇ ਮੈਂ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਪਹੁੰਚ ਕੇ ਸਾਰੇ ਇਹਦੇ ਲਈ ਤੁਸੀਂ ਮੇਰੇ ਵੀਰਾਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਭਾਈ ਅੱਜ ਮੈਂ ਇੱਧਰ ਆਇਆ ਸੀ ਮੈਂ ਸੁਣਦਾ ਆਇਆ ਸੀਗਾ ਅੱਜ ਮੈਂ ਤਾਂ ਪਤਾ ਨਹੀਂ ਲੱਗਾ ਉਹਨਾਂ ਆਖਣਾ ਪਾਤ ਕੇ ਤੁਸੀਂ ਜੋਰ ਦਾ ਕੰਮ ਕਰਦੇ ਹੋ ਨਾ ਕਹਦੇ ਯਾਰ ਇਹ ਮਾਫੀ ਆ ਭਾਈ ਮੈਂ ਸੋਚਿਆ ਪੰਜਾਬ ਤੁਸੀਂ ਹਾਂ ਤਾਂ ਮੈਂ ਸੁਣਦਾ ਜੋ ਪਤਾ ਨਹੀਂ ਲੱਗਾ ਭਾਈ ਕਈ ਵਾਰੀ ਬਹੁਤ ਹੀ ਤੁਸੀਂ ਧੰਨਵਾਦ ਜੱਟਾ ਸਾਹਿਬ ਉਹਨਾਂ ਸਾਰੇ ਪੰਜਾਬੀਆਂ ਤੋਂ ਵੀ ਮਾਰਨ ਤੋਂ ਕੋ ਮਾਫੀ ਮੰਗਦਾ ਉਹ ਨਹੀਂ ਕਿਉਂਕਿ ਉਹਦਾ ਉੱਸਾ ਹੋ ਗਿਆ ਬੰਦਾ ਜਨਾਬ ਜੀ ਸਭ ਨੂੰ ਮਾਰਦੀ ਮੇਰੇ ਯਾਰ ਜਾਨੇ ਸਭ ਯਾਰ ਮਾਰ ਨਹੀਂ ਦਿੰਦੇ ਮਾਰਦੇ ਵੀ ਰੋਣ ਵੀ ਨਹੀਂ ਦਿੰਦੇ ਸਾਹ ਗੁੱਸੇ ਨਾਲ ਘਾਲ ਕਰਦੀ ਰਹਿੰਦੀ ਨਾ ਤੇ ਮੰਨਾਂ ਉਹਨਾਂ ਨੂੰ ਗਾੜਸ ਤੇ ਮਾਰਦੇ ਆ ਆਖੀ ਮਾਰਦੇ ਨੇ ਕੋਈ ਕੱਲ ਵੀ ਤੇ ਤੁਸੀਂ ਮੈਨੂੰ ਆਪਣੇ ਤੋਂ ਸਭ ਤੋਂ ਸਾਰਾ ਧੰਨਵਾਦ ਆ ਤੇ ਹਾਂ ਜੀ ਜੇ ਸਰਕਾਰ ਜੇ ਆਪਣਾ ਨਾ ਕਰਾਈ ਨੇ ਕਿ ਕੋਈ ਨਾ ਗਵਰਨਰ ਤੇ ਮੈਂ ਹਰ ਸਰਕਾਰਾ ਛੱਡ ਕੇ ਆਪਣੀ ਸਮਰਥੀ ਕਰਦਾ ਦਾਲੀ ਪਰ ਕੱਲੇ ਰਹਿ ਜੋ ਤੇ ਇੱਕ ਕੰਮ ਖੇਤਾਂ ਦੇ ਵਿਕਾਸ ਤੋਂ ਸਮਾਜਿਆ ਜਿੱਤਾ ਪੰਜਾਬ ਦੇ ਪਾਣੀਆਂ ਦੀ ਆਹੋਤੀ ਦੀ ਧਰਤੀ ਕਿਸਾਨੀ ਦੀ ਸਾਡੇ ਮਜ਼ਦੂਰਾਂ ਦੀ ਜਿਹੜੀ ਮਰਜ਼ੀ ਗੱਲਾਂ ਪਾਈ ਕਰਦੇ ਆ ਬਾਈ ਉਦੋਂ ਵੀ ਸਾਡਾ ਫਰਜ਼ ਹੈ ਬੰਦਾ ਨਿਕਲੋ ਨੌਜਵਾਨਾਂ ਨੂੰ ਕੰਮ ਕਰੋ ਪਰ ਮੈਂ ਉਹਨਾਂ ਸਾਰਾ ਬੋਲ ਬੋਲ ਬੋਲੇ